ਵੇ ਨਹੀਂ ਸਰ ਮੈਂ ਨਹੀਂ ਵੇਖਿਆ ਆ ਜਦੋਂ ਬੱਚੇ ਆਏ ਆ ਨਾ ਤੇ ਸਾਰੇ ਬੱਚੇ ਇਕੱਠੇ ਹੋ ਗਏ ਮੈਂ ਤੇ ਚੜ ਨਹੀਂ ਸਕਦਾ ਪੌੜੀਆਂ ਨਾ ਉਧਰੋਂ ਦੀ ਚੜ ਸਕਦਾ ਨਾ ਇਧਰੋਂ ਤੁਸੀਂ ਵੀ ਸਕਿਉਰਟੀ ਗਾਰਡ ਇਥੇ ਮੈਂ ਸਵੇਰੇ ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਆ ਸਵੇਰੇ ਚਾਬੀਆਂ ਦੇ ਜਾਂਦਾ ਤੇ ਰਾਤ ਨੂੰ 6 ਵਜੇ ਕਿੰਨੇ ਵਜੇ ਸਵੇਰੇ 6 ਵਜੇ ਅੱਛਾ ਤੇ ਰਾਤ ਨੂੰ 6 ਵਜੇ ਚਾਬੀਆਂ ਮੇਥੋਂ ਲੈ ਲੈਿੰਦਾ ਕਰੋ ਤੇ ਸਵੇਰੇ ਮੈਂ ਆਣ ਕੇ ਤੇਵਾਜਾ ਮਾਰ ਗਿਆ ਬੂਆ ਖੋਲ ਬੂਆ ਖੋਲ ਨਹੀਂ ਖੋਲਿਆ ਤੇ ਨਾਮ ਇਥੋਂ ਚੜਿਆ ਹੀ ਗਿਆ ਫਿਰ ਉਹ ਦੋਨੋਂ 8 ਵਜੇ ਬੱਚੇ ਆ ਗਏ ਸਾਰੇ ਗੱਡੀਆਂ ਆ ਗਈਆਂ ਆਹੋ ਤੇ ਇਹ ਉਹ ਗੱਡੀਆਂ ਸਾਡੇ ਉਧਰ ਹੀ ਖਲੋ ਰਹੀਆਂ ਇਹਦੇ ਕੋਈ ਨਹੀਂ ਆਇਆ ਗੇਟ ਨਹੀਂ ਖੁੱਲਾ ਤਾਂ ਗੇਟ ਨਹੀਂ ਖੁੱਲਾ ਤਾਂ ਕਰਕੇ ਫਿਰ ਪਤਾ ਕਿਤਨਾ ਲੱਗਾ ਫਿਰ ਜਦੋਂ ਆਪਣੇ ਗੱਡੀਆਂ ਵਾਲੇ ਆ ਗਏ ਮੁੰਡੇ ਡਰਾਈਵਰ ਬਰਾ ਇਹ ਸਾਰੇ ਫਿਰ ਚੜੇ ਉਤੋਂ ਦੀ ਚੜ ਕੇ ਹੀ ਥੁੰਦੀ ਤੇ ਫਿਰ ਇਹਨਾਂ ਵੇਖਿਆ ਵੀ ਉਹ ਇਹ ਗੜਪੂ ਤੇ ਸਾਹਮਣੇ ਦੀ ਠਾਈ ਦੇ ਨਾਲ ਜਿਹੜਾ ਚੱਜਰ ਆਣ ਕੇ ਤੇ ਉੱਪਰ ਲਟਕਣ ਡਿਆ ਸੀ ਹਾਂਜੀ ਲਟਕਣ ਡਿਆ ਸੀ ਆਹੋ ਇਹੋ ਹੀ ਅੱਖਰ ਦਰਸ਼ਣ ਨੇ ਮੈਨੂੰ ਤੇ ਪਤਾ ਨਹੀਂ ਸੱਚੀ ਕੀ ਗੱਲ ਹੋਈ ਸੀ ਸਰ ਸਵੇਰੇ ਅਹੀਂ ਤੇ ਆਪਣੇ ਟਾਈਮ ਨਾਲ ਸਕੂਲ ਦੇ ਟਾਈਮ ਨਾਲ ਗੱਡੀਆਂ ਲੈ ਕੇ ਆਏ ਹਨਾ ਤੇ ਸਰ ਉਹ ਇਹ ਗੱਡੀਆਂ ਸਾਰੀਆਂ ਬਾਹਰ ਰੁਕੀਆਂ ਸੀ ਤੇ ਸਦਾ ਵੀ ਸਾਰਾ ਬਾਹਰ ਹੀ ਤੇ ਉਹਨਾਂ ਫਿਰ ਅੰਦਰ ਆਣ ਕੇ ਵੇਂਦਾ ਨਹੀਂ ਵੀ ਉਹ ਆਵਾਜ਼ ਨਹੀਂ ਦਿੰਦਾ ਪਿਆ ਵੀ ਅੰਦਰ ਸੁੱਤਾਵਾ ਜਾਂ ਕੀ ਆ ਕੀ ਨਹੀਂ ਆ ਪਰ ਇਤੋਂ ਦੀ ਆਣ ਕੇ ਫਿਰ ਇੱਥੋਂ ਸਾਹਮਣੇ ਵੇਖਿਆ ਤਾਂ ਸਾਹਮਣੇ ਇਹੀ ਕਿ ਉਹਨਾਂ ਦੀ ਬੋਡੀ ਲੰਬਕਦੀ ਪਈ ਸੀ ਤੇ ਮੈਂ ਤਾਂ ਫਿਰ ਕਹਾ ਕੇ ਉਹਨਾਂ ਨੂੰ ਬਾਹ ਲੈ ਜੀ ਆ ਬਣਾ ਉਹਨਾਂ ਦੇ ਗੱਲ ਚ ਪਰਣਾ ਪਿਆ ਸੀ ਤੇ ਜਿਦ ਤਰ੍ਹਾਂ ਤੁਸੀਂ ਵੇਖਿਆ ਜਰ ਰਹੇ ਹੋ ਵੇਖਿਆ ਸਾਰੇ ਇਹੋ ਕੁਛ ਹੋਇਆ ਹੈ ਕਰ ਗਈ ਮੰਨ ਕੋਈ ਸਾਡੀ ਹੈਲਪ ਹਾਂਜੀ ਮੇਰਾ ਪਤੀ ਹੀ ਹੋ ਚੰਗਾ ਭਲਾ ਕਰੋਂ ਆਇਆ ਸਾਢੇ 5 ਵਜੇ ਆ ਗਿਆ ਰੋਟੀ ਪਾਣੀ ਖਾ ਕੇ ਰੋਟੀ ਇਹਨੇ ਖਾਦੀ ਆ ਚਾਹ ਪੀਤੀ ਇਹਨੇ ਤੇ ਸਹੀ ਸਲਾਮਤ ਰਹਾ 9 ਸਾਢੇ 9 ਵਜੇ ਸਾਡੇ ਨਾਲ ਗੱਲ ਹੋਈ ਉਹਦੀ ਤੇ ਬਾਕੀ ਰਾਤ ਸਾਰੇ ਬਾਕੀ ਦਾ 9:30 ਵਜੇ ਨਾਲ ਗੱਲ ਹੋਈ ਉਹਦੀ ਇਹ ਤਾਂ ਗੱਲ ਨਹੀਂ ਹੈ ਸਰੇ 7:30 ਤੱਕ ਦਿੱਕਦੇ ਰਹੇ ਇਹਨੂੰ ਕਿ ਉਹ ਆ ਜਾਂਦਾ ਹੋ ਆਇਆ ਨਹੀਂ ਬਾਕੀ ਸਕੂਲ ਵਿੱਚ ਹੋਇਆ ਇਹਨਾਂ ਦਾ ਤਾਂ ਜੋ ਵੀ ਇਹ ਸਕੂਲ ਵਾਲਾ ਕੋਈ ਹਿਸਾਬ ਨਾਲ ਉਹ ਹੀੰਦਾ ਜ਼ਿੰਮੇਵਾਰ ਆ ਉਹ ਹੀ ਜ਼ਿੰਮੇਵਾਰ ਆ ਸਕੂਲ ਵਾਲੇ ਕਿ ਘਰੋਂ ਦੇ ਚੰਗਾ ਭਲਾ ਡਿਊਟੀ ਆਇਆ ਉਹ ਉਹਨਾਂ ਡਿਊਟੀ ਹੀ ਉਹ ਸਕੂਲ ਵਾਲਿਆਂ ਨੇ ਟੈਨਸ਼ਨ ਦਿੱਤੀ ਸਕੂਲ ਵਾਲਿਆਂ ਨੇ ਕੋਈ ਟੈਨਸ਼ਨ ਦਿੱਤੀ ਆ ਉਹਦੇ ਘਰ ਪੇ ਹੋਇਆ ਤੇ ਸਾਰੀ ਜ਼ਿੰਮੇਵਾਰੀ ਦੋਵੀਂ ਇਸ ਸਕੂਲ ਵਾਲਾਂ ਦੀ ਹੋਇਆ। ਬਾਕੀ ਇਹ ਕਿ ਹੈਲਪ ਕੀਤੀ ਜਾ ਜਿੰਨੀ ਵੀ ਸਰਕਾਰ ਜਾਂ ਸਕੂਲ ਵਾਲੇ ਜਿੱਦਾਂ ਵੀ ਕੈਮਰੇ ਚੈੱਕ ਕਰ ਰਹੇ ਅੰਦਰ ਡਿਊਟੀ ਤੇ ਆਉਂਦੀ ਡਿਊਟੀ ਆਏ ਨੇ ਭਾਜੀ ਤੇ ਹੁਣ ਤੱਕ ਇੱਥੇ ਲਾਸ਼ ਅੰਦਰ ਹੀ ਹੈ ਕੈਮਰੇ ਚੈੱਕ ਕਰ ਰਹੇ ਪਏ ਆ ਜੋ ਵੀ ਅੱਗੇ ਕਾਰਵਾਈ ਬੰਦੀ ਆਪ ਹੈਲਪ ਕਰੋ। ਕਿੰਨੇ ਵਜੇ 5:00 ਵਜੇ ਅੱਡੇ ਛੇ ਦੋ ਸਾਡੇ 6 ਵਜੇ ਆ ਗਏ ਹਮ ਨੂੰ ਕਿਤਰਾ ਪਤਾ ਲੱਗਾ ਕਿ ਅੱਜ ਚਾਂਸ ਹੋ ਗਿਆ ਇਹ ਤਾਂ ਫੋਨ ਗਿਆ ਫੋਨ ਗਿਆ ਮੈਂ ਅੱਜ ਕੀ ਗੱਲ ਹੋ ਗਈ ਯਸ ਫੋਨ ਆਇਆ ਸਵੇਰੇ ਮੈਡਮ ਦਾ ਤੇ ਘਰ ਸੇ ਭਨੇ ਵੀ ਮੇਰੀ ਨੇ ਫੋਨ ਕੀਤਾ ਕਿ ਮਮਾ ਜੀ ਦਾ ਦਾ ਫੋਨ ਆਇਆ ਕਿ ਪਾਪਾ ਉੱਥੇ ਆ ਚਾਂਸ ਹੋ ਗਿਆ ਤੇ ਆਪਾਂ ਇੱਥੇ ਆ ਗਏ ਤਾਂ ਬੋਕੇ ਦੇ ਵੇਖਿਆ ਵਾ ਕਿ ਉਹਦੀਆਂ ਲੱਤਾਂ ਜ਼ਮੀਨ ਨਾਲ ਲੱਗਨਦੀਆਂ ਤੇ ਪਰਨਾ ਗਾਲਚ ਵਿੱਚ ਲੇਟਿਆ ਸੀ ਇਹਨੂੰ ਕੋਈ ਫਾ ਲੈਣਾ ਜਾਂ ਆਤਮ ਹੱਤਿਆ ਨਹੀਂ ਕਿਹਾ ਜਾ ਸਕਦਾ ਇਹ ਹੱਤਿਆ ਕੀਤੀ ਗਈ ਹੈ ਇਹ ਸਬੂਤ ਫੋਟੋਆਂ ਤੋਂ ਵੇਖ ਕੇ ਮੌਕੇ ਤੋਂ ਸਾਨੂੰ ਇਹ ਲੱਗਦਾ ਕਿ ਸਾਡੇ ਜਵਾਈ ਦੇ ਨਾਲ ਕੋਈ ਅਪਰਾਧ ਹੋਇਆ ਤੁਹਾਡੇ ਜੀਜਾ ਹੀ ਲੱਗਦੇ ਹਾਂਜੀ ਮੇਰੇ ਜੀਜਾ ਹੀ ਲੱਗਦੇ ਆ ਤੇ ਸਰਕਾਰ ਕੋ ਮੰਗ ਕਰਦੇ ਆ ਕਿ ਇਨਸਾਫ ਮਿਲੇ ਧੀਆਂ ਨੇ ਛੋਟੀਆਂ ਕਿੰਨੇ ਬੱਚੇ ਆ ਇਹ ਤਿੰਨ ਬੱਚੇ ਆ ਦੋ ਗੁੱਡੀਆਂ ਜੇ ਦੋਨੋਂ ਵਿਆਹ ਦੇ ਲੈ ਗਿਆ ਤੇ ਕਾਕਾ ਛੋਟਾ ਇਹਨਾਂ ਤੋਂ ਉਹ ਜੇ ਪਰਦਾ ਪਿਆ 8 ਮਹੀਨਾ ਵਿੱਚ ਕੀ ਗੱਲ ਕਰ ਰਹੇ ਹੋ ਹਾਂਜੀ ਪਾਜੀ ਇਹ ਫੋਨ ਆਇਆ ਸੀ ਸਵੇਰੇ ਕਿਸੇ ਦਾ ਸਕੂਲ ਲਈ ਆਪਣੀ ਡਿਊਟੀ ਤੇ ਆਏ ਸੀ ਕੱਲ ਪੰਜ ਸਾਢੇ ਪੰਜ 6 ਵਜੇ ਜਿਹੜੇ ਉਸੇ ਟਾਈਮ ਡਿਊਟੀ ਤੇ ਆ ਗਏ ਸੀ ਜਿਸ ਤਰ੍ਹਾਂ ਕੋਈ ਬਾਕੀ ਕੋਈ ਪਰੇਸ਼ਾਨੀ ਨਹੀਂ ਸੀ ਘਰੋਂ ਕੋਈ ਵੀ ਕੰਮ ਤੇ ਜਿੱਦਾਂ ਹੁੰਦੇ ਕੰਮ ਵਾਲੇ ਬੰਦੇ ਸੀ ਤੇ ਸਵੇਰੇ ਫੋਨ ਆਇਆ ਤਾਂ ਸਕੂਲ ਵਿੱਚੋਂ ਕਿ ਉਹਨਾਂ ਨੇ ਫਾਹ ਲੈ ਲਿਆ ਤੇ ਜਦੋਂ ਔਨ ਦੀ سپورਟ ਇੱਥੇ ਆ ਕੇ ਦੇਖਿਆ ਗਿਆ ਉਹਨਾਂ ਦੇ ਪੈਰ ਜ਼ਮੀਨ ਤੇ ਲੱਗੇ ਸੀ ਉਹੀ ਫਾਵਲਾ ਮਸਲਾ ਨਹੀਂ ਪਤਾ ਨਹੀਂ ਕੀ ਬਾਕੀ ਇਹਨਾਂ ਨੂੰ ਪਤਾ ਹੈ ਸਰਕਾਰ ਤੋਂ ਇਹ ਮੰਗ ਕਰਦੇ ਕਿ ਬੱਚੇ ਛੋਟੇ ਨੇ ਇਹਨਾਂ ਦੇ ਤੇ ਇਹਨਾਂ ਦੇ ਬਾਰੇ ਸੋਚਿਆ ਜਾਵੇ ਹੈਲਪ ਕੀਤੀ ਜਾਵੇ ਬਸ ਇਹ ਹੀ ਮੰਗੇ ਬਾਕੀ ਹੋਰ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੈ ਪਤਾ ਨਹੀਂ ਅਸੀਂ ਤੇ 8 8:30 ਵਜੇ ਸਕੂਲ ਆਏ ਆ ਤੇ ਸਾਰੇ ਟੀਚਰਸ ਇੱਥੇ ਖਲੋਤੇ ਤੇ ਵੈਨਸ ਵੀ ਇੱਥੇ ਖਲੋਤੀਆਂ ਸਾਨੂੰ ਕਹਿੰਦੇ ਇੱਥੇ ਖਲੋਜੋ ਅਸੀਂ ਇੱਥੇ ਖਲੋਗੇ ਉਹ ਗਾੜੀ ਜਾਣੀ ਨਹੀਂ ਦਿੱਤਾ ਵਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੰਦਾ ਡੈਡ ਉਹ ਅੰਕਲ ਗਏ ਕੋਈ ਅੰਦਰ ਫੇਰ ਬਾਅਦ ਵਿੱਚ ਪਤਾ ਲੱਗਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਦਾ ਸੀ ਪਤਾ ਨਹੀਂ ਸਾਨੂੰ ਮੈਂ ਤਾਂ ਪਹਿਲੀ ਵਾਰੀ ਵੇਖਿਆ ਉਹਨਾਂ ਨੂੰ ਮੈਂ ਤਾਂ ਹਾਂਜੀ ਸਰ ਸਕੂਲ ਚ ਘਟਨਾ ਵਾਪਰੀ ਆ ਸਕੂਲ ਚ ਵਜੇ ਆਇਆ ਕਿ ਜਿਹੜਾ ਬੰਦਾ ਸਾਡੇ ਕੋਲ ਲੱਗਾ ਪਿਛਲੇ 2 2.5 ਸਾਲ ਤੋਂ ਲੱਗਾ ਹੈ ਅੱਛਾ ਜੀ ਤੇ ਹੁਣ ਸਵੇਰੇ ਆਏ ਆ ਤੇ ਉਹ ਕੈਮਰੇ ਸਾਰੇ ਚੈੱਕ ਕੀਤੇ ਅੱਛਾ ਜੀ ਤੇ ਉਹ ਰਸੂਖਾ ਡੋ ਨੇ ਕੀਤਾ ਕੈਮਰੇ ਕੋਈ ਬੰਦਾ ਅੰਦਰ ਆਂਦਾ ਬਾਹਰ ਆਂਦਾ ਕੋਈ ਨਿਹਰ ਨਹੀਂ ਆਇਆ ਠੀਕ ਹੈ ਤੇ ਜਿੱਥੇ ਉਹਨੇ ਕੀਤਾ ਉਹ ਤੇ ਕੋਈ ਚੀਜ਼ ਵੀ ਨਹੀਂ ਹਿੱਲੀ ਹੋਈ ਜੀ ਜੀ ਮਤਲਬ ਸਾਰਾ ਕੁਝ ਆਪਣੇ ਟਿਕਾਣੇ ਤੇ ਪਿਆ ਹਾਂ ਉਹ ਜਿਹੜੀ ਸਕੂਲ ਦੀ ਜਿਹੜਾ ਕਮਰੇ ਦਾ ਬੰਨੀ ਬਣੀ ਬੰਨੀ ਦੇ ਖਲੋਕੇ ਤੇ ਉਹਨੇ ਬਨ ਕੇ ਤੇ ਥੱਲੇ ਛਾਲ ਮਾਰੀ ਜੀ ਜੀ ਸੂਸਾਈਡ ਹੋਇਆ ਬਾਕੀ ਜੇ ਕੋਈ ਸੂਸਾਈਡ ਦਾ ਹੁਣ ਕਿਉਂ ਹੋਇਆ ਹੈ ਜਿਉਂ ਉਹ ਤੁਹਾਨੂੰ ਘਰ ਦੇ ਦੱਸਾਂਗੇ ਘਰ 'ਚ ਕੋਈ ਕੋਈ ਬੰਨ ਮੈਂ ਮਨਾਂ ਨੇ ਕਾਜ ਕੀਤਾ ਕਿ ਸਕੂਲ ਬੰਨ ਨੂੰ ਬਾਕੀ ਸੰਕਟ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਸਕੂਲ ਦੇ ਪ੍ਰਿੰਸੀਪਲ ਵੱਲੋਂ ਜਿਹੜੇ ਸੰਕਟ ਪ੍ਰੇਸ਼ਾਨ ਕੀਤਾ ਉਹਦੀ ਵੇਰਵਾ ਕਰਕੇ ਜਿਹੜੇ ਨਾ ਸੋਸਾਇਟੀ ਹਾਂ ਨਹੀਂ ਟਾਈਮ ਨਾਲ ਇਹ ਹੋਰ ਕਈ ਉਹ ਤਾਂ ਭਾਜੀ ਉਹ ਜਿਹੜੀ ਤਰ੍ਹਾਂ ਮਿਲੀ ਜਿਹੜੀ ਤਰੀ ਨੂੰ ਮਿਲਦੀ ਉਹ ਤੇ ਡੇਡ ਲਈ ਜਾਂਦੀ ਹੈ ਉਹ ਪਤਾ ਲੱਗ ਜਾਏਗਾ ਨਾਲੇ ਤੁਹਾਨੂੰ ਜਿਹੜੀ ਤਮਹਾ ਹੈ ਭੂਰੂ ਕਹਿ ਰਹੇ ਕਿ ਤੁਹਾਨੂੰ ਪਰੇਸ਼ਾਨ ਕਰਦੇ ਰਹੇ। ਪੁਲਿਸ ਨੇ ਉਹ ਪੁੱਛ ਲਈ ਕਰਦੇ ਰਹੇ ਆ ਕੱਲ। ਪੁੱਛ ਲੈ ਗਈ ਕੱਲ ਨੂੰ। ਪੁਲਿਸ ਚੈੱਕ ਕਰ ਲਈਗੀ ਵੀ। ਨਹੀਂ ਤੁਸੀਂ ਨਹੀਂ ਪੁਲਿਸ ਤਸਵੀਜ਼ ਕਰੇਗੀ ਨਾ ਕਿ ਉਹ ਤਲਖਾ ਕਰ ਦੇਣਾ ਤਾਂ ਹੁਣ ਕਹਿਣਾ ਕਹਿਣਾ ਜਿੰਨੇ ਉਹ ਬੰਦਾ ਜਿਹਨਾਂ ਮਰੇ ਕੋਈ ਨਾ ਕੋਈ ਡਰਾਮਾ ਤਾਂ ਕਰਨਾ ਹੀ ਕਰਨਾ। ਉਹ ਕੀ ਬਤਾ ਘਰੋਂ ਪਰੇਸ਼ਾਨ ਹੈ ਸਾਡੇ ਕੋਲ ਪਰੇਸ਼ਾਨ ਹੋ ਤੋਂ ਬਾਅਦ ਪਤਾ ਲੱਗੇ। ਨਹੀਂ ਘਰ ਵਾਲਿਆਂ ਦੀ ਡਰਾਮਾ ਨਹੀਂ। ਨਹੀਂ ਭਾਈ ਹੁਣ ਜਿਹੜੇ ਭਾਈ ਉਹ ਹੱਸਦਾ ਨਾ ਉਹਦਾ ਘਰੋਂ ਘਰੋਂ ਕੋ ਪਰੇਸ਼ਾਨ ਆਇਆ ਹੋਵੇ। ਜੋ ਹੋਣਾ ਇਹ ਪਛਾਣ ਗਿਆ ਸਾਡਾ ਪਰਸ ਤੋਂ ਪਹਿਲਾਂ ਲੋ ਜਿਹੜਾ ਇਸ ਸਾਡੇ ਕੋ 2.5 ਸਾਲ ਤੋਂ ਲੱਗਾ ਆ ਜੇ ਉਹ ਪਰੇਸ਼ਾਨ ਹੁੰਦਾ ਸਾਡਾ ਕੋ ਕੰਮ ਤਾਂ ਹੀ ਨਾ ਆਂਦਾ ਜੇ ਉਹ ਬੋਧਾ ਪਰੇਸ਼ਾਨ ਹੁੰਦਾ ਸਾਡਾ ਕੋ ਕੰਮ ਤਾਂ ਹੀ ਨਾ ਆਂਦਾ ਕੰਮ ਛੱਡ ਦਿੰਦਾ ਕੰਮ ਦੀ ਕੋ ਕਮੀ ਹੋਣਾ ਦੁਨੀਆ 'ਚ ਵੀ ਜੇ ਬੋਧਾ ਪਰੇਸ਼ਾਨ ਹੁੰਦਾ ਕੰਮ ਤੇ ਇਸ ਕੰਮ ਛੱਡ ਦਿੰਦਾ ਸੂਸਾਈਡ ਕਰਨਾ ਕੋਈ ਕਈਆਂ ਦੇ ਰੋਜੀ ਰੋਟੀ ਦਾ ਸਵਾਲ ਹੁੰਦਾ ਨਾ ਨਹੀਂ ਕੰਮ ਮਿਲਦਾ ਕਿਉਂ ਉਹ ਭਾਜੀ ਮੇਰੀ ਗੱਲ ਹਾਂ ਕੰਮ ਨਾ ਮਿਲਣਾ ਤੇ ਸੂਸਾਈਡ ਕਰਨਾ ਕੋ ਬੜੀ ਵੱਡ ਹੁਣ ਉਹਦੀ ਜੇਬ ਦੇ ਵਿੱਚ 1500 ਰੁਪਏ ਪੋਸਟ ਨੇ ਚੈੱਕ ਕੀਤਾ ਨਿਕਲੇ ਜੀ ਜੀ ਉਹ ਹੁਣ ਮੋਬਾਈਲ ਤੇ ਚੈੱਕ ਕੀਤਾ ਵੀ ਨਹੀਂ ਇਹ ਕੰਮ ਨਹੀਂ ਹੋ ਸਕਦਾ ਵੀ 1500 ਰੁਪਏ ਨਹੀਂ ਨਹੀਂ ਕੋਈ ਕਹਿੰਦੇ ਬਈ ਨਾ ਕਿ بڑا ਹੱਥ ਘਬਰਸ਼ਾਣਾ ਨਹੀਂ ਵੀ ਨਹੀਂ ਤਾਰੇ ਘਰ ਦੇ ਕਹਿ ਰਹੇ ਘਰ ਦੇ ਕਹਿ ਰਹੇ ਉਹਦੇ ਘਰ ਦਾ ਨਾ ਗੱਲ ਕਰ ਲੈਣੇ ਬਿਠਾ ਕੇ ਗੱਲ ਕਰ ਲਾਂਗੇ ਪੁੱਛ ਲਾਂਗੇ ਕੀ ਕਰਨ ਉਹ ਘਰ ਦੇ ਮੀਨ ਪ੍ਰਿੰਸੀਪਲ ਵਾਲੋ ਜਾਂਦਾ ਟੌਰਚਰ ਕੀਤਾ ਜਾਂਦਾ ਪ੍ਰਿੰਸੀਪਲ ਵਾਲੋ ਅਸੀਂ ਉਹ ਸੀ ਉਹ ਜਿਹੜੀ ਬਾਕੀ ਸਟਾਫ ਹੈ ਉਹਨੂੰ ਪੁੱਛ ਲਾਂਗੇ ਪੁੱਛਗਿਸ਼ ਕਰ ਲਾਂਗੇ ਕਿ ਟੌਰਚਰ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ ਸੀ ਸਟਾਫ ਵੀ ਤਾਂ ਦੱਸੇਗਾ ਹੀ ਨਾ ਕੁਝ ਕਿ ਇਹਨੂੰ ਕੁਝ ਕਰਦਾ ਹੀ ਕਿ ਨਹੀਂ ਕਰਦਾ ਬਾਕੀ ਵੀ ਜੇ ਟੌਰਚਰ ਕੋਈ ਸਾਰਿਆਂ ਨੂੰ ਕਰਨਗੇ ਨਾਲੇ ਇਹਦੀ ਡਿਊਟੀ ਆਂਦੀ ਰਾਤੀ 7 ਵਜੇ ਜੀ ਜੀ ਸਿੰਪਲ ਦੇ ਟਾਈਵੇ ਚੱਲ ਜਾਂਦੀ ਐ ਤੋਂ ਉਹਦੇ ਵਿੱਚ ਵੀ ਕਦੀ ਸਕੂਲ ਵਾਲਿਆਂ ਨਾਲ ਸੰਝਾ ਕੀਤਾ ਹੋਵੇ ਪਰ ਮੈਨੂੰ ਆ ਦੋਖਿਆ ਕਿਹ ਕਿਹ ਕੋਈ ਹੋਜੀ ਗੱਲ ਨਹੀਂ ਕੋਈ ਗੱਲ ਨਹੀਂ ਕੀਤੀ ਇਹ ਬੰਦਾ ਖੁਸ਼ੀ ਨਾਲ ਤਾਂ ਕਰਦਾ ਹੈ ਪਰ ਜੇ ਹੁਣ ਉਹ ਕਰਦਾ ਹੈ ਉਹ ਵੀ ਪਤਾ ਕੀਤਾ ਜਾਇਗਾ ਕਿ ਘਰ 'ਚ ਕੋਈ ਪ੍ਰੋਬਲਮ ਨਹੀਂ ਗਈ ਮੈਂ ਸਾਰਾ ਉਹ ਸਕੂਲ ਦੇ ਅੰਦਰ ਮਰਿਆ ਸਾਰਾ ਮੱਡਾ ਸਕੂਲ ਲੋਣਾ ਨਾ ਆਇਆ ਉਹਦਾ ਘਰੋਂ ਕੋਈ ਮੁਸ਼ਕਲ ਹੋਈ ਹੋਵੇ ਤੇ ਨੇ ਕੋਈ ਉਹਦਾ ਮੈਂ ਇੱਥੇ ਇਕੱਲਾ ਰਾਤੀ ਰਹਿਣਾ ਤਾਂ ਮੈਂ ਕਰ ਲੈਣਾ ਉਹਦਾ ਘਰ ਇਕੱਲਾ ਨਹੀਂ ਰਹਿੰਦਾ ਤੇ ਘਰ ਬੰਦਾ ਉਹ ਐਕਸ਼ਨ ਨਹੀਂ ਲੈਂਦਾ ਉਹ ਇੱਥੇ ਰਾਤੀ ਇਕੱਲਾ ਰਹਿੰਦਾ ਸੀ ਤੇ ਹੁਣ ਉਹ ਤਾਂ ਕਰਦਾ ਕੋਈ ਪਤਾ ਕੀਤਾ ਜਾਇਗਾ ਕਿ ਘਰੋਂ ਕੋਈ ਪ੍ਰੋਬਲਮ ਹੈ ਉਹਨਾਂ ਦੀ ਜਿਹੜੇ ਘਰ ਦੇ ਜਿਹੜੇ ਆਏ ਨਾ ਉਹਨੂੰ ਕੋ ਪੁੱਛ ਲੈਣੇ ਕੀ ਹੋਇਆ ਚੱਕੋ ਇਹਦੀ ਸਾਡੇ ਕੋਲ ਸੀਸੀਟੀਵੀ ਹੈਗੀ ਆ ਉਹ ਦੇ ਲੇਗੇ ਜੀ ਪੁਲਿਸ ਨੂੰ ਦੇ ਲੇਗੇ ਜਮ੍ਹਾਂ ਕਰਾਣਗੇ ਹੈਗੀ ਪੁਲਿਸ ਨੂੰ ਦੇ ਲਈ ਅੰਦਰ ਕੋਈ ਨਹੀਂ ਆਇਆ ਨਾ ਕੋ ਬਾਹਰ ਗਿਆ ਰਾਤੀ 11:30 ਪਿਸ਼ਾਬ ਕਰਨ ਉੱਠਿਆ ਬਸ ਉਸ ਤੋਂ ਬਾਅਦ ਬਾਰੀ ਨਹੀਂ ਆਇਆ ਅੱਛਾ ਅੰਦਰ ਹੀ ਸੌਂਦਾ ਹੈ ਅੰਦਰ ਹੀ ਸੌਂਦਾ ਅੰਦਰ ਹੀ ਹਾਂਜੀ ਹਾਂਜੀ ਭਾਜੀ ਮੈਂ ਸਾਬਨ ਸਟ ਥਾਣਾ ਫਤਿਹਗੜ ਚੂੜੀਆਂ ਤੋਂ ਆਇਆ ਇੱਥੇ ਪਤਾ ਲੱਗਾ ਜੀ ਸਾਨੂੰ ਸਵੇਰੇ ਫੋਨ ਆਇਆ ਸੀ ਵੀ ਇੱਕ ਡੈੱਡ ਬੋਡੀ ਆ ਇੱਥੇ ਸਕੂਲ ਦੇ ਵਿੱਚ ਉਹਨੇ ਫਾ ਲਿਆ ਉੱਥੇ ਮੌਕੇ ਤੇ ਆਇਆ ਵੇਖਿਆ ਵਾ ਉਹਨਾਂ ਨੇ ਉਹ ਕਾਰਕੋਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ ਸਰ ਕੋਈ ਦਾਸਰੇ ਮਟਰ ਪਿਆ ਕਿ ਤੋਦ ਖੁਸ਼ੀ ਹੈ ਪਹਿਲਾ ਲੱਗੇ ਤੇ ਨਹੀਂ ਕੋਈ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਅਜੇ ਤੇ ਪਤਾ ਲੱਗਣ ਰਿਹਾ ਉਹਨੇ ਫਾ ਲਿਆ ਵਾ ਇਹ ਨਹੀਂ ਪਤਾ ਕਰਦੇ ਆ ਬਾਕੀ ਕਿ ਕੀ ਕਿਹੜੀ ਗੱਲੋਂ ਲਿਆ ਫਾ ਜਾਂ ਫਾ ਲਿਆ ਜਾਂ ਕਿਸੇ ਨੇ ਮਾਰਿਆ ਇਹ ਬਾਅਦ ਉਹਦੇ ਸੱਟ ਕੋਈ ਨਹੀਂ ਗੀ ਵੇਹੇ ਉੱਤੇ ਬਾਕੀ ਕਲੀਅਰ ਕਰ ਲੈਨੇ ਜੋ ਵੀ ਹੋਊਗਾ ਉਸੇ ਦਾ ਨਾ ਕਾਰਵਾਈ ਕੀਤੀ ਜਾਊਗੀ